ਹੁਣ ਤੁਹਾਡੇ ਹੱਥ ਹੀ ਆ ਸਾਡੀ ਲਾਜ। ਪਤਾ ਕੁਰਸੀ ਤੁਸੀਂ ਬਚਾ ਕੇ ਰੱਖਣੀ ਆ, ਇੱਕ ਵਾਰੀ ਬਾਰੇ ਨਿਆਰੇ ਹੋ ਜਾਣ। ਕੀ ਕਰੀਏ, ਸਿਆਸਤ ਛੱਡਣ ਨੂੰ ਵੀ ਨਹੀਂ ਜੀ ਕਰਦਾ ਹੈਗਾ, ਐਡੀ ਇਹ ਰੋਮ ਰੋਮ ਦੇ ਵਿੱਚ ਵਸੀ ਪਈ ਆ।
ਨੇਤਾ ਜੀ।
ਆ ਜਾਓ, ਆ ਜਾ। ਕਿੱਦਾਂ ਹਾਲ ਚਾਲ?
ਵਧੀਆ ਜੀ ਵਧੀਆ। ਬੜਾ ਪੱਗਾਂ ਨਾਲ ਮੋਹ ਆ, ਕਿਤੇ ਨੇਤਾਗਿਰੀ ਛੱਡ ਕੇ ਕਿਤੇ ਗਵਈਏ ਬਣਦਾ ਤਾਂ ਨਹੀਂ ਇਰਾਦਾ ਬਈ ਰੋਜ਼ ਵੱਖਰੀ ਵੱਖਰੀ ਸਟੇਜ ਤੇ ਵੱਖਰੇ ਵੱਖਰੇ ਰੰਗ ਦੇ ਕੁੜਤੇ ਪਜਾਮੇ ਤੇ ਵੱਖਰੇ ਵੱਖਰੇ ਰੰਗ ਦੀ ਪੱਗ?
ਓਏ ਇਹ ਗੱਲ ਨਹੀਂ।
ਹਾਂ।
ਤੁਹਾਨੂੰ ਪਤਾ ਵੀ ਵੋਟਾਂ ਦਾ ਐਤਕੀ ਹੁਣ ਦੌਰ ਜਿਹੜਾ ਉਹ ਗਰਮ ਹੋਇਆ ਆ।
ਅੱਛਾ।
ਜਿਹੜੀ ਵੋਟਾਂ ਦੀ ਹਵਾ ਵਗ ਰਹੀ ਆ, ਆਪਾਂ ਇਹ ਦੇਖਣਾ ਹੁੰਦਾ ਬਈ ਹਵਾ ਦਾ ਰੁੱਖ ਕਿੱਧਰਲੀ ਪਾਰਟੀ ਦਾ ਆ।
ਅੱਛਾ, ਅੱਛਾ, ਇਹਦਾ ਮਤਲਬ ਸਾਰੀਆਂ ਪਾਰਟੀਆਂ ਦੀਆਂ ਪੱਗਾਂ ਰੱਖੀਆਂ ਇੱਥੇ,
ਮੈਂ ਕਿਹਾ ਐ ਤਿਆਰੀ 'ਚ ਆਪਾਂ ਬੈਠੇ ਆ।
ਤੇ ਇਦਾਂ ਕੋਈ ਨਹੀਂ ਪਤਾ ਵੀ ਹਜੇ ਸਿਰ ਤੇ ਪੱਗ ਸਜਣੀ ਕਿਹੜੀ ਆ।
ਸਜਣੀ ਕਿਹੜੀ ਜਿਹੜੀ ਕੋਈ, ਆਪਾਂ ਤਾਂ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਸਿਆਸਤ ਆ ਆਪਣੇ ਰੋਮ ਰੋਮ ਦੇ ਵਿੱਚ ਵਸੀ ਪਈ ਆ।
ਹਾਂ। ਅੱਛਾ।
ਤੁਹਾਨੂੰ ਪਤਾ ਹੀ ਵੀ ਸਾਡੇ ਦਾਦੇ ਪੜਦਾਦੇ ਲੱਕੜ ਦਾਦੇ ਇਹ ਸੇਵਾ ਹੀ ਕਰਦੇ ਆਏ ਆ ਅੱਜ ਤੱਕ ਸਮਾਜ ਦੀ, ਆਪਣੇ punjab ਦੀ।
ਅੱਛਾ।
ਤੇ ਉਹੀ ਜਿਹੜੇ ਗੁਣ ਆ ਉਹ ਸਾਡੇ ਬਲੱਡ ਦੇ ਜ਼ਰੀਏ ਸਾਡੇ ਵਿੱਚ ਆਏ ਹੋ ਆ।
ਅੱਛਾ।
ਅਸੀਂ ਵੀ ਬਸ ਸਮਾਜ ਦੀ ਸੇਵਾ ਹੀ ਕਰਨੀ ਆ, ਦੇਸ਼ ਦੀ।
ਤੇ ਵੋਟਾਂ ਤਾਂ ਬਿਲਕੁਲ ਨੇੜੇ ਆ ਗਈਆਂ, ਤੇ ਤੁਸੀਂ ਪੱਗ ਕਦੋਂ ਸਿਰ ਤੇ ਸਜਾਉਣੀ ਆ?
ਆ ਉਹ ਪੱਗ ਸਿਰ ਤੇ ਸਜਾਉਂਦੇ ਆ। ਪਹਿਲਾਂ ਤਾਂ ਤੁਸੀਂ ਇਹ ਦੱਸੋ ਬਈ ਸਾਰੇ ਆਪਣੀਆਂ ਫਲੈਕਸਾਂ ਬਲੂਕਸਾਂ ਬੋਰਡ ਬੂਰਡ ਸਭ ਕੁਝ ਲਾ ਦਿੱਤਾ ਆ? ਉਹ ਲਾ ਦੇਣੇ ਚਾਹੀਦੇ ਸੀਗੇ ਤਾਂ ਕਿ ਕੋਈ ਵੀ ਘਰ ਵਾਂਝਾ ਨਾ ਰਵੇ।
ਉਹ ਮੈਂ ਇਸ ਕਰਕੇ ਨਹੀਂ ਹਜੇ ਫਲੈਕਸਾਂ ਲਗਵਾਈਆਂ ਬਈ ਤੁਹਾਡੀ ਪੱਗ ਕੋਈ ਡਿਸਾਈਡ ਹੋਵੇ ਤਦੇ ਹੀ ਆ ਵੀ ਕਿਹੜੀ ਪਾਰਟੀ ਦੇ ਵਿੱਚ ਤੁਸੀਂ ਜਾਣਾ ਤੇ ਕਿਹੜੀ ਪੱਗ ਸਿਰ ਤੇ ਰੱਖਣੀ, ਤੇ ਤਦੇ ਹੀ ਫਲੈਕਸਾਂ ਬਣ ਕੇ ਤਿਆਰ ਹੋ ਕੇ ਉਹ ਲੋਕਾਂ ਦੇ ਚੌਂਕਾਂ ਦੇ ਵਿੱਚ ਲੱਗਣਗੀਆਂ।
ਹਾਂ, ਉਹ ਮਾੜਾ ਜਿਹਾ ਹਵਾ ਦਾ ਰੁੱਖ ਤੇਜ਼ ਹੋ ਲੈਣ ਦਿਓ, ਆਪਾਂ ਤਾਂ ਤਿਆਰੀ 'ਚ ਬੈਠੇ ਆਪਾਂ।
ਅੱਛਾ। ਅੱਛਾ।
ਮੈਂ ਕਿਹਾ ਜਿਹੜੀ ਵੀ ਹਵਾ ਦਾ ਰੁੱਖ ਤੇਜ਼ ਹੋਇਆ ਆਪਾਂ ਉਸ ਵੇਲੇ ਇੱਕ ਮਿੰਟ ਨਹੀਂ ਲਾਉਣਾ।
ਅੱਛਾ,
ਬਈ ਜੇ ਇਧਰੋਂ ਆ ਗਿਆ ਹਵਾ ਦਾ ਰੁੱਖ ਤਾਂ ਇਧਰਲੇ ਪਾਸੇ ਨੂੰ ਆ ਜਾਣਾ, ਜੇ ਉਧਰੋਂ ਆ ਗਿਆ ਤਾਂ ਉਧਰਲੇ ਪਾਸੇ ਨੂੰ ਆ ਜਾਣਾ।
ਯਾਨੀ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਤੁਹਾਡੇ ਤੱਕ ਪਹੁੰਚ ਕਰਦੇ ਆ ਫਿਰ।
ਕਰਦੇ ਕਰਦੇ ਜੀ ਆਪਾਂ ਤਾਂ ਤਿਆਰੀ 'ਚ ਬੈਠੇ ਹੋਆ। ਜਿਹੜਾ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਕੋਈ ਆਪਾਂ ਨੂੰ ਚੰਗੀ ਤਰ੍ਹਾਂ ਨਾਲ ਕਹੂਗਾ ਤਾਂ ਆਪਾਂ ਉਹਦੇ ਨਾਲ ਖੜੇ ਆ।
ਨਹੀਂ, ਚੰਗੀ ਤਰ੍ਹਾਂ ਕਹਿਣ ਦਾ ਮਤਲਬ ਜਾਨੀ ਸੌਦਾ
ਤੁਸੀਂ ਸੌਦੇ ਵਾਲੀਆਂ ਗੱਲਾਂ ਜਿਹੜੀਆਂ ਇਹ ਪਰਦੇ ਦੀਆਂ ਹੁੰਦੀਆਂ।
ਪਰਦੇ 'ਚ ਹੀ ਕਰਦੇ ਆ।
ਆਹੋ, ਮੈਂ ਕੰਧਾਂ ਦੇ ਵੀ ਕੰਨ ਹੁੰਦੇ ਆ।
ਅੱਛਾ ਅੱਛਾ ਅੱਛਾ,
ਆਹੋ, ਇਦਾਂ ਦੀ ਨਹੀਂ ਗੱਲ ਕਰਨੀ। ਤੁਹਾਨੂੰ ਪਤਾ ਹੀ ਆ ਵੀ ਆਪਾਂ ਸੇਵਾ
ਮਤਲਬ ਵੀ ਕਿਸੇ ਜਿਹੜੀ ਪਾਰਟੀ ਨੇ ਤੁਹਾਨੂੰ,
ਬਸ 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 ਆ ਤੁਹਾਨੂੰ ਪਤਾ ਹੀ ਆ ਸਾਰਾ ਕੁਝ, ਤੁਹਾਡੇ ਕੋਲੋਂ ਕਿਤੇ ਕੋਈ ਗੁੱਝਿਆ?
ਹਾਂ, ਤੇ ਤੁਸੀਂ ਕਰਦੇ ਸੀ ਗੱਲ ਫਲੈਕਸਾਂ ਲਾਉਣ ਦੀ, ਉਹ ਤਾਂ ਲੱਗ ਜਾਣਗੀਆਂ, ਟੈਲੀਵਿਜ਼ਨ ਤੇ ਐਡ ਵੀ ਚੱਲ ਜਾਊ,
ਆਹੋ ਆਹੋ, ਹਾਂ, ਰੇਡੀਓ ਤੇ ਵੀ ਚਲਾਉਣੀ ਆ।
ਚਲਾ ਦਿਆਂਗੇ ਮਹਾਰਾਜ, ਤੁਹਾਡੀ ਠਾ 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 ਹੋ ਜਾਊਗੀ।
ਬਸ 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 ਬਸ।
ਪਰ ਚਿੰਤਾ ਆ ਕੁਛ।
ਚਿੰਤਾ ਮੈਂ ਤੁਹਾਨੂੰ ਪ੍ਰਧਾਨ ਤੁਸੀਂ ਦੇਖ ਲਓ ਪੱਕੇ ਆ, ਤੁਹਾਡੇ ਤੋਂ ਬਿਨਾਂ ਮੈਂ ਹੋਰ ਕਿਸੇ ਨੂੰ ਪ੍ਰਧਾਨ ਨਹੀਂ ਇੱਥੇ ਨੇੜੇ ਵੀ ਨਹੀਂ ਆਉਣ ਦਿੱਤਾ। ਹੁਣ ਅੱਗੇ ਤੋਂ ਮੈਂ ਕਿਹਾ ਆਪਾਂ ਨੂੰ ਐਤਕੀ ਕਾਮਯਾਬ ਹੋਣ ਦੀ ਦੇਰ ਆ, ਤੁਹਾਨੂੰ ਚੌਂ ਪਿੰਡਾਂ ਦਾ ਪ੍ਰਧਾਨ ਲਾ ਦੇਣਾ।
ਅੱਛਾ, ਮੈਨੂੰ ਪ੍ਰਧਾਨਗੀ ਵੱਡੀ ਦੇ ਦੇਣੀ ਆ।
ਬਸ ਮੈਂ ਕਿਹਾ ਤੁਹਾਡਾ ਉਹਦਾ ਵਧਾ ਦੇਣਾ।
ਅੱਛਾ,
ਫਿਕਰ ਨਾ ਕਰਿਓ ਤੁਸੀਂ, ਜੈ ਜੈਕਾਰ ਹੁੰਦੀ ਫਿਰੂਗੀ।
ਨਹੀਂ ਉਹ ਤਾਂ ਠੀਕ ਆ, ਮੈਨੂੰ ਪ੍ਰਧਾਨਗੀ ਚੋਂ ਨਿਕਲਿਆ ਤਾਂ ਹੁਣ ਤੱਕ ਕੁਛ ਨਾ।
ਉਹ ਲੋਕੀ ਤੁਹਾਨੂੰ ਸਲਾਮਾ ਕਰਦੇ ਕਿ ਨਹੀਂ ਕਰਦੇ?
ਉਹ ਸਲਾਮਾਂ ਨੂੰ ਚੱਟਣਾ, ਸਾਰੇ ਲੋਕ ਨਾਲ ਗਾਲਾਂ ਵੀ ਕੱਢਦੇ ਆ।
ਹੈਂ, ਗਾਲਾਂ ਕਾਹਤੇ ਕੱਢਦੇ?
ਹੋਰ ਉਹ ਸਾਨੂੰ ਘੱਟ ਤੁਹਾਨੂੰ ਕੀ ਦੱਸੀਏ।
ਉਹ ਦੱਸ, ਉਹ ਲੋਕਾਂ ਦਾ ਤਾਂ ਕੰਮ ਹੀ ਇਹ ਹੁੰਦਾ ਆ। ਲੋਕੀ ਕਦੀ ਤੁਸੀਂ ਇਹ ਦੇਖੋ ਵੀ ਜੱਗ ਕਦੀ ਜਿੱਤਿਆ ਗਿਆ ਆ? ਆਪਾਂ ਲੋਕਾਂ ਨੂੰ ਮਤਲਬ ਜੋ ਜਿਨ੍ਹਾਂ ਨੇ ਵੋਟਾਂ ਪਾਈਆਂ ਆ ਉਹਨਾਂ ਨੂੰ ਕੀ ਕੁਛ ਨਹੀਂ ਦਿੱਤਾ। ਜਦੋਂ ਵੀ ਆਪਾਂ ਕਦੀ ਵੀ ਕੋਈ ਗ੍ਰਾਂਟ ਆਈ ਆ, ਕਰੋੜਾਂ ਦੇ ਵਿੱਚ ਗ੍ਰਾਂਟਾਂ ਆਉਂਦੀਆਂ, ਆਪਾਂ ਜਾ ਕੇ ਜਦੋਂ ਉਹਨਾਂ ਨੂੰ ਕਹੀਦਾ ਵੀ ਆਹ ਇੰਨੇ ਕਰੋੜ ਰੁਪਈਆ ਜੀ ਤੁਹਾਡੀਆਂ ਗਲੀਆਂ ਨਾਲੀਆਂ ਵਾਸਤੇ ਆ, ਲੋਕੀ ਖੁਸ਼ ਹੁੰਦੇ ਆ, ਮੰਤਰੀ ਸਾਹਿਬ ਜਿੰਦਾਬਾਦ, ਮੰਤਰੀ ਸਾਹਿਬ ਜਿੰਦਾਬਾਦ।
ਹਾਂ, ਉਹ ਜਦੋਂ ਕਹਿੰਦੇ ਆ ਉਦੋਂ ਨਾਰੇ ਲਾਉਂਦੇ ਖੁਸ਼ ਹੁੰਦੇ, ਪਰ ਤੁਸੀਂ ਦਿੰਦੇ ਥੋੜੀ ਆ।
ਉਹ ਜਦ ਉਹ ਨਾਰਾ ਲਾਉਣ ਨਾਲ ਹੀ, ਉਹ ਇਦਾਂ ਹੀ ਕਹਿਣ ਨਾਲ ਹੀ ਖੁਸ਼ ਹੋ ਜਾਂਦੇ ਆ, ਤਾਂ ਆਪਾਂ ਫਿਰ ਦੇਣ ਦੀ ਕੀ ਲੋੜ ਆ? ਆਪਾਂ ਤਾਂ ਜਨਤਾ ਨੂੰ ਖੁਸ਼ ਰੱਖਣਾ ਵੀ ਖੁਸ਼ ਕਿੱਦਾਂ ਆ। ਅਗਲੇ ਜਦ ਆਪਾਂ ਅਨਾਉਂਸ ਕਰ ਦਿੱਤਾ ਵੀ ਇੰਨੇ ਕਰੋੜ ਰੁਪਈਆ ਜੀ ਤੁਹਾਡੇ ਪਿੰਡ ਵਾਸਤੇ ਆ, ਆਹ ਪਿੰਡ ਦੀ ਭਲਾਈ ਵਾਸਤੇ ਆ ਗਿਆ, ਆਹ ਪਿੰਡ ਦੇ ਇਸ ਕੰਮ ਵਾਸਤੇ ਆ ਗਿਆ, ਆਹ ਪਿੰਡ ਦੀ ਸਫਾਈ ਵਾਸਤੇ ਆ ਗਿਆ, ਤੇ ਲੋਕੀ ਖੁਸ਼ ਹੋ ਜਾਂਦੇ ਆ।
ਉਹ ਨੇਤਾ ਜੀ, ਇਹ ਤਾਂ ਤੁਸੀਂ ਇੱਥੇ ਦਫ਼ਤਰ 'ਚ ਬੈਠੇ ਗੱਲਾਂ ਕਰੀ ਜਾਂਦੇ ਆ, ਇਹ ਤਾਂ ਲੋਕਾਂ ਦੇ ਵਿੱਚ ਸਾਨੂੰ ਜਾਣਾ ਪੈਂਦਾ, ਸਾਨੂੰ ਪਤਾ ਵੀ ਲੋਕ ਕਹਿੰਦੇ ਕੀ ਆ।
ਤੁਸੀਂ ਸਾਡੀ ਭੂਮਿਕਾ ਬੰਨਣੀ ਵੀ ਮੰਤਰੀ ਸਾਹਿਬ ਤਾਂ ਇੰਨੇ ਚੰਗੇ ਆ ਨਾ ਬਈ ਤੁਸੀਂ
ਉਹ ਤਾਂ ਬਥੇਰੀ ਬੰਨੀ ਆ ਸਾਰੀਆਂ ਪੱਗਾਂ ਬਾਰ-ਬਾਰ ਹੀ ਤੁਸੀਂ ਪੰਜ ਪੰਜੀ ਸਾਲੀ ਸਿਰ ਤੇ ਰੱਖੀਆਂ ਹੀ ਆ। ਉਹ ਪਰਲਾ ਰੰਗ ਜਦੋਂ ਰੱਖਿਆ ਸੀ ਤੁਸੀਂ ਸਿਰ ਦੇ ਉੱਤੇ, ਤੇ ਉਦੋਂ ਲੋਕ ਕਹਿੰਦੇ ਸੀਗੇ ਵੀ ਇਹਨਾਂ ਨੇ ਉਹ ਪੰਦਰਾਂ ਪੰਦਰਾਂ ਲੱਖ ਰੁਪਈਆ ਦੇਣਾ, ਤੁਸੀਂ ਦਿੱਤਾ
ਆ ਉਹ ਪੰਦਰਾਂ ਉਹ ਪੰਦਰਾਂ ਪੰਦਰਾਂ ਲੱਖ ਤਾਂ ਦੇਣਾ ਹੀ ਸੀਗਾ, ਉਹ ਆਉਣ ਤਾਂ ਦਿਓ ਹਜੇ। ਉਹ ਪੰਦਰਾਂ ਲੱਖ ਲਈ ਹੋਰ ਬਹੁਤ ਖੂਹ ਸੀਗੇ ਕਈਆਂ ਦੇ ਕੰਮ ਜਿਹੜੇ ਆ। ਇਹ ਅੰਦਰ ਵਾਲੀਆਂ ਗੱਲਾਂ ਬਾਹਰ ਨਹੀਂ ਕਰੀਆਂ, ਇਹ ਵੋਟਾਂ ਲੈਣ ਦੇ ਲਈ ਸਾਰਾ ਕੁਝ ਕਰਨਾ ਪੈਂਦਾ, ਸਾਰੇ ਹੀ ਕਰਦੇ ਆ, ਕਿਹੜੀ ਪਾਰਟੀ ਨਹੀਂ ਕਰਦੀ ਹੈਗੀ।
ਨਹੀਂ ਨਾ? ਉਹ ਤਾਂ ਠੀਕ ਆ, ਪਰ ਐਤਕੀ ਲੋਕਾਂ ਦੀ ਕੁਛ ਤਿਆਰੀ ਹੋ ਰਹੀ ਆ।
ਉਹ ਜਿਹੜੇ ਉੱਪਰਲੀ ਹਾਈ ਕਮਾਂਡ ਵਾਲੇ ਉਹ ਐਡੇ ਕੁੱਤੇ ਦੇ ਵੱਡੇ ਆ ਨਾ, ਉਹ ਕਰਦੇ ਕੁਛ ਆ, ਉਹ ਕਹਿੰਦੇ ਲਾਰੇ ਹੀ ਲਾ ਕੇ ਰੱਖਣੇ ਆ। ਦੇ
ਪਰ ਐਤਕੀ ਲੋਕਾਂ ਨੂੰ ਲਾਰੇ ਲੂਰੇ ਨਹੀਂ ਲੱਗਣੇ ਹੈਗੇ। ਲੋਕ ਤਾਂ ਇੱਟਾਂ ਬੱਟੇ ਬਨੇਰਿਆਂ ਦੇ ਉੱਤੇ ਰੱਖੀ ਬੈਠੇ ਆ, ਕਹਿੰਦੇ ਆਉਣ ਸਹੀ ਲੀਡਰ, ਅਸੀਂ ਮਸੀਂ ਬਚ ਕੇ ਆਈਦਾ। ਅਸੀਂ ਕਹੀਦਾ ਬਈ ਤੁਸੀਂ ਜਦੋਂ ਨੇਤਾ ਜੀ ਆਉਣਗੇ ਉਦੋਂ ਭਾਈ ਗੱਲ-ਗੁੱਲ ਕਰ ਲਿਓ। ਐਤਕੀ ਨਹੀਂ ਸਾਡੇ ਕੋਲੋਂ ਉਹ ਪ੍ਰਧਾਨਗੀਆਂ ਦੀ ਗੱਲਾਂ, ਉਹ ਨਹੀਂ ਸਾਡੇ ਕੋਲੋਂ ਹੁਣ ਲੇਪਾ ਪੋਚੀ ਹੋਰ ਨਹੀਂ ਹੋਣੀ ਹੈਗੀ।
ਤੁਸੀਂ ਅਗਲਿਆਂ ਨੂੰ ਇਹ ਦੱਸੋ ਵੀ ਮੰਤਰੀ ਸਾਹਿਬ ਨੇ ਦੇਖੋ ਤਾਂ ਉਹ ਜਿਹੜਾ ਆਪਣੇ ਦੇਸ਼ ਦਾ punjab ਦਾ ਗ੍ਰਾਫ, ਜਿਹੜਾ ਆਪਣੇ ਮੁਲਕ ਦਾ ਗ੍ਰਾਫ ਕਿੰਨਾ ਉੱਚਾ ਕਰ ਦਿੱਤਾ, ਤਰੱਕੀ ਦੀਆਂ ਸਿਖਰਾਂ ਵੱਲ ਨੂੰ ਜਾਂਦਾ ਹੈ ਕਿ ਨਹੀਂ ਜਾਂਦਾ?
ਆਹੋ, ਤਰੱਕੀ ਦੀਆਂ ਸਿਖਰਾਂ ਆ। ਜਦੋਂ ਸਿਰ ਤੇ ਪੱਗ ਬੰਨੀ ਹੁੰਦੀ ਸੀ ਉਦੋਂ ਕਹਿੰਦੇ ਸੀ ਵੀ ਦੇਸ਼ ਨੂੰ ਪੈਰਿਸ ਵਰਗਾ ਬਣਾ ਦੇਣਾ। ਹੁਣ ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਆ, ਉਹ ਲੋਕ ਸਾਨੂੰ ਕੰਨੋਂ ਫੜ ਕੇ ਛੱਪੜ ਦੇ ਕੰਢੇ ਲੈ ਜਾਂਦੇ ਆ, ਕਹਿੰਦੇ ਆਹ ਤੁਹਾਡਾ ਪੈਰਿਸ ਵਾ।
ਪੈਰਿਸ ਵਰਗਾ। ਹਾਂ, ਉਹ ਛੱਪੜਾਂ ਦੀ ਹਜੇ ਸਫਾਈ ਕਰਾਉਣੀ ਆ, ਗ੍ਰਾਂਟਾਂ ਨੇ ਹੋਰ ਬਹੁਤ ਹਜੇ ਥਾਂ ਸੀਗਾ ਉੱਥੇ, ਹਜੇ ਪੂਰੀਆਂ। ਹੁਣ ਜਿਹੜੀ ਮਨਰੇਗਾ ਲਾਈ ਉਹ ਅਸੀਂ, ਮਨਰੇਗਾ ਵਾਲੇ ਬੰਦੇ ਜਾਂ ਜਿਹੜੇ ਟੀਚਰ ਆ, ਉਹਨਾਂ ਦੀਆਂ ਸਾਰਿਆਂ ਦੀਆਂ ਸਮੱਸਿਆਵਾਂ ਸੁਣਦੇ ਆ। ਮਨਰੇਗਾ ਵਾਲੇ ਦੇਖ ਲਓ ਆ ਕੇ ਕਹਿੰਦੇ ਨਹੀਂ ਵੀ ਸਾਡੀ ਜੀ ਅਸੀਂ ਤਾਂ ਉੱਥੇ ਧਰਨੇ ਲਾਏ। ਮੈਂ ਕਿਹਾ ਬਈ ਆਪਣੇ ਜਿਹੜੇ ਮੁੱਖ ਤੁਹਾਡੇ ਪੰਜ ਬੰਦੇ ਆ ਨਾ, ਉਹ ਆ ਕੇ ਮੇਰੇ ਨਾਲ ਬੈਠ ਕੇ ਸਲਾਹ ਕਰ ਲਓ, ਤੁਹਾਡੀਆਂ ਮੰਗਾਂ ਮੇਰੇ ਸਿਰ ਮੱਥੇ।
ਹੁਣ ਤੁਹਾਨੂੰ ਇਹ ਵੀ ਪਤਾ ਮਨਰੇਗਾ ਦੇ ਵਿੱਚ ਪੀ ਐਚ ਡੀ ਵਾਲੇ ਵੀ ਮਜ਼ਦੂਰ ਬਣ ਕੇ ਲੱਗੇ ਹੋਆ, ਜਿਹੜੀਆਂ ਮੋਟ-ਮੋਟੀਆਂ ਡਿਗਰੀਆਂ ਵਾਲੇ, ਉਹ ਉਹਨਾਂ ਨੂੰ ਮਨਰੇਗਾ ਕਰਨ ਲਈ ਮਜਬੂਰ ਹੋਣਾ ਪੈਂਦਾ।
ਲੈ ਵਧੀਆ।
ਉਹ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਸਾਨੂੰ ਸੱਦ ਸੱਦ ਕੇ, ਅਸੀਂ ਤਾਂ ਬਚ ਕੇ ਆਈਦਾ ਲੋਕਾਂ ਕੋਲੋਂ। ਉਹ ਤਾਂ ਤੁਹਾਡੀ ਐਤਕੀ ਲੱਗਦਾ ਨਹੀਂ ਖੈਰ ਹੋਵੇ।
ਉਹ ਕਿੱਥੇ, ਮੈਂ ਤਾਂ ਇਹ ਦੇਖਦਾ ਬਈ ਜਿਹੜੇ ਉਹ ਪੀ ਐਚ ਡੀਆਂ ਵਾਲੇ ਆ, ਉਹ ਅਸੀਂ ਤਾਂ ਤਾਂ ਉਹਨਾਂ ਨੂੰ ਦਿੱਤੀ ਵੀ ਜਿਹਨੂੰ ਵਿਹਲਿਆਂ ਨਾਲੋਂ ਤਾਂ ਕੁਛ ਨਾ ਕੋਈ ਰੋਜ਼ਗਾਰ ਤਾਂ ਹੈ, ਕੁਛ ਤਾਂ ਮਿਲਿਆ। ਉਹਨਾਂ ਦੀਆਂ ਮੈਂ ਸਾਰੀਆਂ ਸਮੱਸਿਆਵਾਂ ਸੁਣੀਆਂ। ਅਗਲੇ ਨੇ ਇੱਥੇ ਜੋ ਜਿੰਦਾਬਾਦ ਮੁਰਦਾਬਾਦ ਕਰਦੇ ਸੀ। ਮੈਂ ਕਿਹਾ ਵੀ ਪਹਿਲਾਂ ਤੁਸੀਂ ਆਪਣੀ ਸਮੱਸਿਆ ਦੱਸੋ। ਮੈਂ ਤਾਂ ਕੱਲੇ ਕੱਲੇ ਮਜ਼ਦੂਰ ਵਰਗ ਦੀ ਵੀ ਸਮੱਸਿਆ ਸੁਣੀ ਆ। ਅਗਲੇ ਕਹਿੰਦੇ ਜੀ ਸਾਡੀ ਜਿਹੜਾ ਅੱਗੇ ਨਾਲੋਂ ਦਿਹਾੜੀ ਵਧਾਓ। ਮੈਂ ਕਿਹਾ ਬਈ ਸਿਰ ਮੱਥੇ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਹੋਊਗੀ, ਸਾਡਾ ਭਾਵੇਂ ਜੋ ਮਰਜ਼ੀ ਹੋ ਜਾਵੇ।
ਅੱਛਾ,
ਮੇਰੇ ਮੰਤਰੀ ਬਣਨ ਦਾ ਫਿਰ ਫਾਇਦਾ ਕੀ ਹੋਇਆ ਜੇ ਤੁਹਾਡੀ ਦਿਹਾੜੀ ਨਾ ਵਧਾਈ?
ਹਾਂ, ਫਿਰ ਵਧਾ ਦੇ ਵਧਾਤੀ ਫਿਰ ਦਿਹਾੜੀ।
ਮੈਂ ਵਧਾਤੀ, ਪਹਿਲਾਂ ਅੱਠ ਘੰਟੇ ਦੀ, ਹੁਣ ਮੈਂ ਦਸ ਕਰ ਦਿੱਤੀ।
ਅੱਛਾ,
ਮੈਂ ਕਿਹਾ ਦਸ ਘੰਟੇ ਕਰਿਆ ਕਰੋ ਕੰਮ।
ਕਰ ਲਓ ਗੱਲ। ਇਹ ਗੱਲਾਂ ਤਾਂ ਜਦੋਂ ਲੋਕਾਂ ਦੀਆਂ ਸੱਥਾਂ ਤੇ ਜਾਣਾ ਫੇਰ ਪਤਾ ਲੱਗੂਗਾ। ਆਹ ਜਿਹੜਾ ਆਹ ਰੰਗ ਸੀਗਾ, ਜਦੋਂ ਸਿਰ ਤੇ ਇਹ ਰੰਗ ਦੀ ਪੱਗ ਬੰਨੀ ਹੋਈ ਸੀ, ਤੁਸੀਂ ਕਿਹਾ ਸੀ ਘਰ ਘਰ ਇੱਕ ਸਰਕਾਰੀ ਨੌਕਰੀ ਦਿਆਂਗੇ, ਹੁਣ ਸਰਕਾਰੀ ਨੌਕਰੀ ਦਿੱਤੀ ਨਰੇਗਾ ਵਾਲੀ।
ਆਹੋ ਹੈ ਤਾਂ ਸਰਕਾਰੀ ਆ।
ਇਹ ਤਾਂ ਹੁਣ ਜਦੋਂ ਤੁਹਾਡੇ ਨਾ ਜੌਬ ਕਾਰਡ ਤੁਹਾਡੇ ਮੱਥੇ 'ਚ ਮਾਰੇ ਫੇਰ ਪਤਾ ਲੱਗੂਗਾ। ਇਹ ਤਾਂ ਅੰਦਰ ਬੈਠ ਕੇ ਆਪਾਂ ਇੱਕ ਦੂਜੇ ਨੂੰ ਕਹਿ ਸੁਣ ਲਈਦਾ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਨਾਲੇ ਉਹ ਲੋਕ ਇੱਟਾਂ ਮਾਰਨ ਨੂੰ ਤਿਆਰ ਹੈਗੇ ਆ, ਨਾਲੇ ਵੀਡੀਓ ਬਣਾ ਬਣਾ ਵਾਇਰਲ ਕਰਦੇ ਆ।
ਉਹ ਉਹ ਸੋਸ਼ਲ ਮੀਡੀਆ ਤੋਂ ਬਚਾ ਕੇ ਰੱਖੋ। ਆ ਜਿਹੜੀ ਅੰਦਰ ਵਾਲੀ ਗੱਲ ਕੋਈ ਲੀਕ ਨਹੀਂ ਹੋਣੀ ਚਾਹੀਦੀ। ਸੋਸ਼ਲ ਮੀਡੀਆ ਵਾਲੇ ਬਹੁਤ, ਤੁਹਾਨੂੰ ਪਤਾ ਹੀ ਆ।
ਉਹ ਅਕਸਰ ਵੋਟਾਂ ਦੇ ਦਿਨਾਂ ਦੇ ਵਿੱਚ ਜਾਣਾ ਤਾਂ ਲੋਕਾਂ ਦੇ ਕੋਲੇ ਹੀ ਆ, ਉਦੋਂ ਅੰਦਰ ਬੈਠ ਕੇ ਥੋੜੀ ਵੋਟਾਂ ਮੰਗ ਹੋਣੀਆਂ।
ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਤੁਸੀਂ ਚਾਹੁੰਦੇ ਕੀ ਆ, ਜਨਤਾ ਚਾਹੁੰਦੀ ਕੀ ਆ, ਉਹੀ ਹੀ ਹੋਊਗਾ। ਮੰਤਰੀ ਤਾਂ ਤਿਆਰ ਬਰ ਤਿਆਰ ਬੈਠੇ ਆ।
ਬਈ ਲੋਕ ਤਾਂ ਇਹ ਕਹਿੰਦੇ ਆ ਵੀ ਇੱਕ ਵਾਰੀ ਲੀਡਰ ਆਉਣ ਸਹੀ, ਇਹਨਾਂ ਦੇ ਭਾਸ਼ਣ ਭੂਸ਼ਣ ਅਸੀਂ ਨਹੀਂ ਸੁਣਨੇ।
ਹੈਂ,
ਹਾਂ, ਅਸੀਂ ਤਾਂ ਵੱਡੇ ਵੱਡੇ ਸਵਾਲ ਕਰਨੇ। ਨਾਲੇ ਮੀਡੀਆ ਨੂੰ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਆਪ ਵੀਡੀਓ ਪਾ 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 ਕੇ ਫੇਸਬੁੱਕਾਂ ਤੇ ਪਾਉਣੀਆਂ, ਯੂਟਿਊਬਾਂ ਤੇ ਪਾਉਣੀਆਂ, ਐਤਕੀ ਬਈ ਔਖਾ।
ਐਤਕੀ ਆਪਾਂ ਉਹਨਾਂ ਲਾਰੇਬਾਜ਼ਾਂ ਦੇ ਨਾਲ ਨਹੀਂ ਜਾਣਾ ਹੈਗਾ ਜਿਹੜੇ ਪਿਛਲੇ ਪੰਦਰਾਂ ਪਝੱਤਰ ਸਾਲਾਂ ਤੋਂ ਲਾਰੇ ਹੀ ਲਾਉਂਦੇ ਆ ਰਹੇ ਆ, ਦੇਸ਼ ਨੂੰ ਡੋਬਦੇ ਆ ਰਹੇ ਆ।
ਅੱਛਾ,
ਐਤਕੀ ਆਪਾਂ ਉਹਨਾਂ ਦੇ ਨਾਲ ਨਹੀਂ ਖੜਨਾ ਹੈਗਾ।
ਬਈ ਲੋਕ ਕਹਿੰਦੇ ਆ ਐਤਕੀ ਵੀ ਅਸੀਂ ਨਹੀਂ ਆਉਣ ਦੇਣਾ, ਤੇ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਪੜ੍ਹੇ ਲਿਖੇ ਆ, ਉਹ ਕਹਿੰਦੇ ਸਾਡੇ ਪਿੰਡਾਂ 'ਚ ਵੜ ਕੇ ਦਿਖਾਲਣ ਜਰਾ।
ਹੂੰ ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਐਤਕੀ ਆਪਾਂ ਉਹਨਾਂ ਦੇ ਜੋ ਬੇਰੁਜ਼ਗਾਰੀ ਆ ਉਹ ਖਤਮ ਕਰਕੇ ਹਟਾਂਗੇ।
ਐਤਕੀ ਜਿਹੜੇ ਆ ਤੁਸੀਂ ਨਸ਼ਾ ਨੁਸ਼ਿਆਂ ਤੇ ਨਹੀਂ ਲਾਈ ਉਹ ਨੌਜਵਾਨ ਪੀੜ੍ਹੀ ਪੰਜਾਬ ਭਰ ਦੀ?
ਉਹ ਨਸ਼ਿਆਂ ਤੇ ਕਾਹਨੂੰ ਲਾਈ ਆ?
ਉਹ ਵੋਟਾਂ ਦੇ ਦਿਨਾਂ 'ਚ ਨਸ਼ੇ ਦੇ ਕੇ ਤੁਸੀਂ ਪਹਿਲਾਂ ਤਾਂ
ਉਹ ਤੁਸੀਂ ਅੰਦਰ ਵਾਲੀਆਂ ਗੱਲਾਂ ਇਦਾਂ ਥੋੜ੍ਹਾ ਕਰੀਦੀਆਂ ਹੁੰਦੀਆਂ।
ਆਪਾਂ ਤਾਂ ਅੰਦਰ ਹੀ ਕਰਦੇ, ਇੱਥੇ ਕਿਹੜਾ ਕੋਈ ਸੁਣਦਾ।
ਆਹੋ ਤੁਹਾਨੂੰ ਪਤਾ ਵੀ ਵੋਟ ਉਦਾਂ ਹੀ, ਇਹ ਤਾਂ ਕੱਲਾ ਦਿਖਾਵਾ ਕਰਨਾ ਪੈਣਾ। ਤੁਹਾਨੂੰ ਪਤਾ ਵੀ ਜਿੱਤਣਾ ਤਾਂ ਆਪਾਂ ਈਵੀਐਮ ਦੇ ਨਾਲ ਹੀ ਆ।
ਉਹ ਵੋਟਾਂ ਦੇ ਦਿਨਾਂ ਦੇ ਵਿੱਚ ਤੁਸੀਂ ਫ੍ਰੀ ਨਸ਼ੇ ਦਿੰਦੇ ਆ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮਜਬੂਰੀ ਬਸ ਮੁੱਲ ਲੈਣੇ ਪੈਂਦੇ ਆ। ਤੇ ਉਹ ਨਸ਼ੇ ਨਾਲ ਪੰਜਾਬ ਦੀ ਕਿੰਨੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੇ ਲੱਗ ਗਈ ਆ, ਉਹ ਵੀ ਤਿੱਖੇ ਤਿੱਖੇ ਸਵਾਲ ਕਰੀ ਫਿਰਦੀ ਆ। ਉਹਨਾਂ ਨੂੰ ਪਤਾ ਨਹੀਂ ਕੌਣ ਸਿਖਾਈ ਸਕੂਈ ਜਾਂਦਾ, ਕਹਿੰਦੇ ਐਤਕੀ ਲੀਡਰ ਆਉਣ ਸਹੀ ਜਰਾ।
ਐਸੇ ਹੀ ਕਰਕੇ ਤਾਂ ਐਜੂਕੇਸ਼ਨ ਨੂੰ ਨਹੀਂ ਅਸੀਂ ਗਾਂਹ ਵਧਣ ਦਿੰਦੇ ਵੀ ਜੇ ਇਹ ਪੜ੍ਹ ਲਿਖ ਗਏ, ਇਹਨਾਂ ਨੇ ਤਾਂ ਸਾਡੇ ਗਲ 'ਚ ਸਾਫਾ ਪਾ ਲਿਆ ਕਰਨਾ, ਸਵਾਲ ਪੁੱਛਿਆ ਕਰਨੇ ਆ, ਤਾਂ ਅਸੀਂ ਕੀ ਜਵਾਬ ਦੇਵਾਂਗੇ? ਜੇ ਪੜ੍ਹ ਲਿਖ ਗਏ ਤਾਂ ਇਹਨਾਂ ਦਾ ਤਾਂ ਅਸੀਂ ਤਾਂ ਸਾਨੂੰ ਤਾਂ ਸਵਾਲ ਕਰਨ ਜਵਾਬ ਦੇਣੇ ਔਖੇ ਹੋ ਜਾਣਗੇ।
ਅੱਛਾ, ਇਸੇ ਕਰਕੇ ਵੀ ਪਿੰਡਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ।
ਇਸੇ ਬਸ ਬਸ ਤੁਸੀਂ ਅੰਦਰ ਵਾਲੀਆਂ ਗੱਲਾਂ ਆ,
ਉਹ ਅੰਦਰ ਵਾਲੀਆਂ ਗੱਲਾਂ ਤਾਂ ਹੈਗਾ, ਪਰ ਅਸੀਂ ਤਾਂ ਬਾਹਰ ਜਾਣਾ ਹੁੰਦਾ ਲੋਕਾਂ ਦੇ ਕੋਲ ਤੁਹਾਡੇ ਲਈ ਵੋਟਾਂ ਮੰਗਣ ਦੇ ਵਾਸਤੇ। ਪਰ ਐਤਕੀ ਕਹਿੰਦੇ ਭਾਈ ਅਸੀਂ ਵੋਟ ਨਹੀਂ ਕੋਈ ਪਾਉਣੀ। ਪਿਛਲੀ ਵਾਰੀ ਤਾਂ ਕਹਿੰਦੇ ਬਈ ਇਹ ਈ ਵੀ ਐਮ ਦੇ ਨਾਲ ਜਿੱਤ ਜੁੱਤ ਗਏ ਸੀਗੇ, ਐਤਕੀ ਤਾਂ ਠਾਹ ਪਰਚੀ ਦੇ ਮੋਹਰ ਲਾਵਾਂਗੇ।
ਕਦੀ ਵੀ ਨਹੀਂ ਪਰਚੀ ਤੇ ਲੱਗਣੀ। ਇਹ ਤਾਂ ਲੋਕਾਂ ਦੇ ਇੱਥੇ ਰੌਲੇ ਪਾ ਪਾ ਕੇ ਥੱਕ ਜਾਣਾ। ਆਪਾਂ ਹੋਣਾ ਉਹੀ ਕੁਛ ਆ ਜਿੱਦਾਂ ਅੱਗੇ ਜਿੱਤਦੇ ਆ ਰਹੇ ਆ।
ਅੱਗੇ ਜਿੱਦਾਂ ਸੈਟਿੰਗ ਪਹਿਲਾਂ ਕੀਤੀ
ਬਸ ਲੈ ਤੁਸੀਂ ਕਿਤੇ ਨਿਆਣੇ ਆ।
ਨਾ, ਫੇਰ ਸਾਨੂੰ ਕਾਹਦੇ ਬੁੱਧੂ ਬਣਾਈ ਜਾਂਦੇ ਲੋਕਾਂ ਕੋਲ ਭੇਜ ਕੇ, ਵੋਟਾਂ ਪਾਇਓ ਜੀ ਸਾਡੇ ਮੰਤਰੀ ਨੂੰ, ਵੋਟਾਂ ਪਾਇਓ ਜੀ ਸਾਡੇ ਲੀਡਰ ਨੂੰ।
ਓਏ ਅਸੀਂ ਕਹਿੰਦੇ ਆ ਵੀ ਪਿੰਡਾਂ ਵਿੱਚ ਦੀ ਆਉਣਾ ਜਾਣਾ ਵੀ ਹੁੰਦਾ ਆ, ਜਰਾ ਸ਼ਰੀਫਾਂ ਵਾਂਗੂ ਬੰਦਿਆਂ ਵਾਂਗੂ ਲੰਘ ਤਾਂ ਜਾਇਆ ਕਰੀਏ, ਹੋਰ ਹੀ ਨਾ ਕਦੇ ਪਿੰਡ ਦੇ ਵਿੱਚ ਦੀ ਲੰਘਣ ਲੱਗੇ ਤਾਂ ਅਗਲੇ ਪਹਿਲੇ ਹੀ ਹਾਰ ਲੈ ਕੇ ਖੜੇ ਹੋਣ ਕਾਏ ਦੇ।
ਹਾਰ ਤਾਂ ਸਵਾਹ ਤੁਹਾਡੇ ਪਾਉਣੇ। ਪਿਛਲੀ ਵਾਰ ਦਾ ਚੇਤਾ, ਇੱਕ ਐਮਐਲਏ ਦੇ ਕਹਿੰਦੇ ਕੱਪੜੇ ਪਾ ਦਿੱਤੇ ਸੀ, ਉਹ ਤਾਂ ਉਦੋਂ ਪਤਾ ਲੱਗਾ ਉਹਨੇ ਥੱਲੇ ਵੀ ਕੁਝ ਨਹੀਂ ਪਾਇਆ ਸੀ।
ਭਰਾਵਾ ਅਸੀਂ ਤਾਂ ਉਦੋਂ ਦੇ ਡਰੇ ਹਾਂ, ਅਸੀਂ ਤਾਂ ਪਹਿਲੇ ਹੀ ਇੰਤਜ਼ਾਮ ਕਰਕੇ ਜਾਈਦਾ ਜਿੱਥੇ ਜਾਈਦਾ। ਉਹਨਾਂ ਦਾ ਜਨਤਾ ਦਾ ਕੀ ਪਤਾ ਆ, ਆਵਾਮ ਦੇ ਮੂਹਰੇ ਤਾਂ ਸਾਰਾ ਕੁਝ ਫੇਲ ਹੋ ਜਾਂਦਾ।
ਦੋ ਨਿੱਕਰਾਂ ਪਾ ਕੇ ਜਾਂਦੇ। ਹਾਂ,
ਅਗਲਿਆਂ ਨੂੰ ਤਾਂ ਉੱਥੇ ਚੀਥੜੇ ਉਹ ਉਡਾਉਣੇ, ਇੱਕ ਇੱਕ ਲੀਰ ਨਹੀਂ ਆਉਣੀ।
ਮੈਂ ਕਿਹਾ ਉਹ ਤਾਂ ਵੀਡੀਓ ਵੀ ਜਿਹੜੀ ਤਾਂ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ, ਉਹ ਓਨੀ ਵੀਡੀਓ ਨਹੀਂ ਵਾਇਰਲ ਹੋਈ ਜਿੰਨੀ ਉਹ ਕੱਪੜੇ ਪਾੜਿਆਂ ਵਾਲੀ ਹੋਈ। ਮੈਨੂੰ ਤਾਂ ਹਨਾ ਰੱਬ ਦੀ ਸਹੁੰ, ਮੈਨੂੰ ਤਾਂ ਤੁਹਾਡੇ ਤੇ ਤਰਸ ਆਉਂਦਾ ਰਹਿੰਦਾ ਵੀ ਮੈਂ ਕਿਹਾ ਕਿਤੇ ਇਹਨਾਂ ਨੂੰ ਕਿਤੇ ਉਦਾਂ ਦਾ ਕਰ ਦਿੱਤਾ ਹੀ ਨਹੀਂ ਤਾਂ।
ਉਹ ਭਰਾਵਾ ਅਸੀਂ ਉਹਨਾਂ ਗੱਲਾਂ ਤੋਂ ਹੀ ਬੰਦਾ ਬੰਦਾ ਠੋਕਰਾਂ ਤੋਂ ਅਕਲ ਲੈਂਦਾ ਸਿੱਖਦਾ।
ਪਰ ਲੋਕ ਐਤਕੀ ਤੰਗ ਹੋਏ ਪਏ ਨੇ। ਲੋਕ ਤਾਂ ਕਹਿੰਦੇ ਆ ਵੀ ਐਤਕੀ ਪਿੰਡਾਂ ਦੇ ਵਿੱਚ ਲੀਡਰ ਵੜਨ ਨਹੀਂ ਦੇਣੇ।
ਐਤਕੀ ਆਪਾਂ ਬਦਲਾਅ ਲਿਆ ਕੇ ਹਟਾਂਗੇ, ਤੁਸੀਂ ਦੇਖਿਓ ਐਤਕੀ ਲੋਕ ਆਪਾਂ ਸਾਰੇ ਖੁਸ਼ ਕਰ ਦੇਣੇ ਆ। ਐਤਕੀ ਬਸ ਹੁਣ ਵੋਟਾਂ ਨੇੜੇ ਆਉਣ ਦੀ ਦੇਰ ਆ ਵੀ ਆਪਾਂ ਤਿਆਰੀ 'ਚ ਬੈਠੇ ਆ, ਜਿਹੜਾ ਵੀ ਮਤਲਬ ਸਹੀ
ਤਿਆਰੀ ਤੁਹਾਡੀ ਤਾਂ ਤਿਆਰੀ ਆ ਸਿਰ ਤੇ ਪੱਗ ਰੱਖਣ ਵਾਲੀ। ਜਿਸ ਪਾਰਟੀ ਨੇ ਚਾਰ ਪੈਸੇ ਦੇ ਤੇ, ਜਿਸ ਪਾਰਟੀ ਦੇ ਨਾਲ ਸਮਝੌਤਾ ਹੋ ਗਿਆ, ਸੌਦਾ ਹੋ ਗਿਆ, ਸਮਝੌਤਾ ਹੋ ਗਿਆ, ਜਿਸ ਪਾਰਟੀ ਨਾਲ ਸਮਝੌਤਾ ਹੋ ਗਿਆ, ਤੁਸੀਂ ਤਾਂ ਤੁਹਾਡੀ ਤਾਂ ਪੌਂ ਬਾਰਾਂ ਹੋ ਜਾਣੀ ਆ।
ਬਸ ਬਾ ਉਹ ਜੇ ਨਾ ਹੋ ਗਿਆ ਸਮਝੌਤਾ, ਸੌਦਾ ਨਹੀਂ ਸਮਝੌਤਾ ਹੋ ਗਿਆ ਆ, ਬਸ ਆਪਾਂ ਤਿਆਰੀ 'ਚ ਬੈਠੇ ਆ।
ਹੁਣ ਗੱਲ ਤੇ ਇਹ ਆ, ਜਿਹੜੇ ਸਾਡੇ ਵਰਗੇ ਪਿੰਡਾਂ ਵਾਲੇ ਸਾਨੂੰ ਕੌਲੀ ਚੱਟ ਕਹਿਣ ਲੱਗ ਗਏ ਆ,
ਉਹ ਕੌਲੀ ਜੱਟ ਕੋਈ ਗੱਲ ਨਹੀਂ, ਕਹਿਣ ਨਾਲ ਥੋੜ੍ਹਾ ਕੋਈ ਬੰਦਾ ਬਣ ਜਾਂਦਾ,
ਕਦੀ ਸਾਨੂੰ ਝੋਲੀ ਚੱਕ ਕਹਿੰਦੇ ਆ।
ਉਹ ਕਹਿਣ ਨਾਲ ਥੋੜ੍ਹਾ ਬੰਦਾ ਬਣ ਜਾਂਦਾ ਆ।
ਧਰਮ ਨਾਲ ਸਾਡੀ ਬਦਨਾਮੀ ਬਹੁਤ ਹੁੰਦੀ ਆ ਪਿੰਡਾਂ ਦੇ ਵਿੱਚ, ਸਾਨੂੰ ਨਹੀਂ ਲੋਕ ਚੰਗਾ ਸਮਝਦੇ, ਸਾਨੂੰ ਨਹੀਂ ਕੋਈ ਬੁਲਾਉਂਦੇ।
ਤਾਂ ਸਿਆਸਤ ਕਹਿੰਦੇ ਹੋਰ ਕਿਹਨੂੰ ਆ?
ਨਹੀਂ, ਸਿਆਸਤ ਤੁਹਾਡੀ ਹੋਈ ਨਾ, ਸਾਡੇ ਵਰਗਿਆਂ ਦੀ ਗਰੀਬਾਂ ਦੀ ਕਾਹਦੀ? ਕਦੀ ਪਿੰਡ ਦਾ ਪ੍ਰਧਾਨ ਲਾਤਾ, ਪਿੰਡ ਦੀਆਂ ਗਾਲਾਂ ਸੁਣੀ ਚੱਲੋ। ਹੁਣ ਕਹਿੰਦੇ ਜੀ ਚਾਰ ਪਿੰਡਾਂ ਦਾ, ਫਿਰ ਚੌਂ ਪਿੰਡਾਂ ਦੀਆਂ ਗਾਲਾਂ ਸੁਣਨ ਨੂੰ ਮਿਲਣਾ ਤਾਂ ਸਾਨੂੰ ਵੀ ਕੁਛ ਨਹੀਂ। ਸਾਡੇ ਨਿਆਣੇ ਸਾਡੇ ਜੁੱਤੀਆਂ ਮਾਰਦੇ ਆ, ਕਹਿੰਦੇ ਪੜ੍ਹ ਲਿਖ ਕੇ ਅਸੀਂ ਵਿਹਲੇ ਤੁਰੇ ਫਿਰਦੇ ਆ, ਵੀ ਸਾਨੂੰ ਕੋਈ ਪਾਪਾ ਨੌਕਰੀ ਲਵਾ ਦਿਓ। ਤੁਸੀਂ ਕਹਿ ਦਿੰਦੇ ਆ ਵੀ ਚੌਂ ਪਿੰਡਾਂ ਤੋਂ ਤੁਹਾਨੂੰ ਇੱਕ ਪਿੰਡ ਹੋਰ ਦੇ ਦੇਣਾ, ਤੁਹਾਨੂੰ ਹੁਣ ਪੰਜਾਂ ਪਿੰਡਾਂ ਦੀ ਪ੍ਰਧਾਨਗੀ ਲਾ ਦੇਣੀ।
ਆਪਣੇ ਦੋ ਕੰਨ ਕੁਦਰਤ ਨੇ ਦਿੱਤੇ ਹੋ ਆ, ਇੱਧਰ ਦੀ ਗੱਲ ਸੁਣੀ ਦੀ ਹੁੰਦੀ ਤੇ ਇੱਧਰ ਦੀ ਕੱਢ ਦਈਦੀ ਹੁੰਦੀ ਆ।
ਆਹੋ। ਅੱਛਾ,
ਤੁਸੀਂ ਸਮਝੋ ਹੀ ਨਾ ਵੀ ਸਾਡੀ ਬੇਇੱਜ਼ਤੀ ਹੋ ਰਹੀ ਆ। ਅਸੀਂ ਵੀ ਤਾਂ ਇਦਾਂ ਹੀ ਅੱਜ ਤੱਕ ਲੀਡਰ ਬਣੇ ਹੋ, ਗਾਹਾਂ ਤੁਸੀਂ ਬਣਨਾ, ਤੁਸੀਂ ਬਾਗਡੋਰ ਸੰਭਾਲਣੀ ਆ, ਇਹ ਕੰਮ ਤੁਸੀਂ ਵੀ ਤਾਂ।
ਇਹ ਬੇਇੱਜ਼ਤੀ ਪ੍ਰੂਫ ਵਾਲੀ ਪੁੜੀ ਕਿੱਥੋਂ ਮਿਲਦੀ ਆ?
ਹੌਲੀ ਹੌਲੀ ਬੰਦਾ ਸਭ ਕੁਝ ਸਿੱਖ ਜਾਂਦਾ ਆ, ਐਨ ਆਦੀ ਹੋ ਜਾਂਦਾ ਆ।
ਅੱਛਾ, ਹਾਂ, ਜਾਣੀ ਲੋਕ ਤੁਹਾਡੇ ਏਦਾਂ ਪਹਿਲਾਂ ਤੁਹਾਨੂੰ ਗਾਲਾਂ ਗੋਲਾਂ ਕੱਢਦੇ ਹੁੰਦੇ ਹੋ।
ਉਹਨੂੰ ਬਹੁਤ ਕਿਤੇ ਉਹ ਸਾਡਾ ਤੇ ਉਹ ਕਿਤੇ ਚੀਥੜੇ ਇਹਨਾਂ ਨੇ ਲਾਏ ਸੀਗੇ ਸਾਡੇ, ਉਹ ਖਿੱਲੀ ਉਡਾਉਂਦੇ ਹੁੰਦੇ ਸੀਗੇ, ਅਸੀਂ ਸਭ ਕੁਝ ਸੁਣੀ ਗਏ ਸੁਣੀ ਗਏ।
ਹੂੰ
ਫਿਰ ਮੈਂ ਕਿਹਾ ਜਦੋਂ ਅਗਲਿਆਂ ਨੇ ਸੇਵਾ ਕੀਤੀ ਅਸੀਂ ਇਹਨਾਂ ਦੀ ਬਈ ਅੱਗੇ ਨਾਲੋਂ ਤਰੱਕੀ ਕਰਵਾਈ, ਤਾਂ ਦੇਖ ਲਓ ਹੁਣ ਵੋਟਾਂ ਪਾ ਕੇ, ਵੋਟਾਂ ਭਾਵੇਂ ਪਾਉਣ ਚਾਹੇ ਨਾ ਪਾਉਣ, ਤੁਹਾਨੂੰ ਪਤਾ ਵੀ ਲੋਕਾਂ ਨੇ ਸਾਨੂੰ ਚੁਣਿਆ ਆ।
ਪਰ ਜਾਂ ਇਦਾਂ ਫਿਰ ਕੋਈ ਚੰਗਾ ਕੰਮ ਕਿਉਂ ਨਹੀਂ ਕਰ ਦਿੰਦੇ ਜਿਹੜੇ ਪੰਜ ਸਾਲ ਬਾਅਦ ਇਦਾਂ ਕਰਕੇ ਫਿਰ ਫਲੈਕਸ ਤੇ ਫੋਟੋ ਲਾਉਣੀ ਪੈਂਦੀ ਆ? ਰੋਬ ਨਾ ਮਾਣ ਨਾ ਤੁਸੀਂ ਕਹੋ, ਲੋਕ ਵੀ ਕਹਿਣਗੇ ਸਾਡਾ ਨੇਤਾ ਜਿਹਨੇ ਵੀ ਇਲਾਕੇ ਦਾ ਸੁਧਾਰ ਕਰਕੇ ਰੱਖ ਦਿੱਤਾ।
ਐਤਕੀ ਮੈਂ ਕਿਹਾ ਹੁਣ ਕਨਫਰਮ ਹੋਣ ਦੀ ਦੇਰ ਆ, ਫਿਰ ਆਪਾਂ ਐਨ ਖੜ ਕੇ ਗਸ ਨਾਲ ਕਵਾਂਗੇ। ਉਹ ਮੈਂ ਕਿਹਾ ਵੀ ਹੁਣ ਆਪਾਂ ਪਿੰਡ ਦਾ ਸੁਧਾਰ ਕਵਾਂਗੇ। ਮੈਂ ਤਾਂ ਉੱਥੇ ਉਹਨਾਂ ਦੇ ਵਿੱਚ ਬਹੁਤ ਕਿਹਾ ਖੜ ਖੜ ਕੇ। ਉਹ ਅਗਲੇ ਕਰਦੇ ਹੁੰਦੇ ਸੀ ਜੀ ਮੰਤਰੀ ਸਾਹਿਬ ਤੁਸੀਂ ਬਹੁਤ ਆਕੜ ਖੋਰੇ ਆ, ਤੁਸੀਂ ਐਦਾਂ ਕਰਦੇ ਆ, ਤੁਸੀਂ ਕਿਸੇ ਮਾੜੇ ਬੰਦੇ ਦੇ ਕੋਲ ਖੜਦੇ ਹੈ ਨਹੀਂਗੇ। ਓਏ ਮੈਂ ਕਿਹਾ ਜੇ ਮੈਂ ਐਦਾਂ ਦਾ ਹੋਵਾਂ ਤੁਹਾਡੇ ਵਰਗੇ ਟਕੇ ਟਕੇ ਦੇ ਬੰਦਿਆਂ ਦੇ ਵਿੱਚ ਇੱਥੇ ਬੈਠਾ ਮੈਂ।
ਅੱਛਾ, ਫਿਰ ਲੋਕਾਂ ਨੇ ਕੀ ਕਿਹਾ?
ਆਹ ਲੋਕੀ ਕਹਿੰਦੇ ਵੀ ਚੱਲ ਠੀਕ ਹੈ ਵੀ ਸਾਡੇ ਹੱਕ ਦੀ ਗੱਲ ਕੀਤੀ, ਉਹ ਲੋਕਾਂ ਦੇ ਉੱਤੋਂ ਦੀ ਲੰਘ ਜਾਂਦੀ ਆ, ਉਹ ਲਾਉਣੀਆਂ ਹੀ ਆ, ਅਗਲੇ ਇੱਥੇ ਖੁਸ਼ ਹੋ ਜਾਂਦੇ ਆ।
ਲੋਕਾਂ ਨੇ ਤਾੜੀਆਂ ਲਾਈਆਂ। ਅੱਛਾ, ਲੋਕ ਫਿਰ ਤਾੜੀਆਂ ਇੱਥੇ ਵੀ ਲਾਉਣ ਲੱਗ ਪਏ। ਪਰ ਐਤਕੀ ਖੁਸ਼ ਨਹੀਂ ਹੋਣਾ ਹੈਗਾ, ਲੋਕ ਪੂਰਾ ਭਰੇ ਫਿਸੇ ਫਿਰਦੇ ਆ, ਪੂਰਾ ਗੁੱਸੇ ਦੇ ਵਿੱਚ ਹੈ।
ਤੁਹਾਨੂੰ ਕੀ ਲੱਗਦਾ ਵੀ ਲੋਕ ਸੂਝਵਾਨ ਹੋ ਗਏ ਆ?
ਹੈਂ, ਲੋਕ ਬਹੁਤ ਸੂਝਵਾਨ ਹੋ ਗਏ।
ਤੁਹਾਨੂੰ
ਹੁਣ ਇੰਟਰਨੈਟ ਦਾ ਜ਼ਮਾਨਾ, ਲੋਕ ਦੇਖਦੇ ਵੀ ਕੈਨੇਡਾ ਅਮਰੀਕਾ ਘੁੰਮ ਕੇ ਆਉਂਦੇ ਆ, ਵੀ ਉਦਾਂ ਦਾ ਕਿਤੇ ਸਾਡਾ ਮੁਲਕ punjab ਵੀ ਬਣੇ।
ਇਸ ਕਰਕੇ ਥੋੜ੍ਹਾ ਘੁੰਮਣ ਜਾਂਦੇ ਆ ਵੀ ਉਦਾਂ ਦਾ ਮੁਲਕ ਬਣਾਉਣਾ ਆ।
ਹਾਂ ਹੂੰ
ਸਾਡੇ ਹੋਰ ਵੀਹ ਕੰਮ ਹੁੰਦੇ ਆ, ਇੱਥੋਂ ਕੁਛ ਲਿਜਾ ਕੇ ਉੱਥੇ ਕੁਛ ਜਮ੍ਹਾਂ ਕਰਾਉਣਾ ਹੁੰਦਾ ਆ, ਸੌ ਪਰਦੇ ਦੀਆਂ ਗੱਲਾਂ ਹੁੰਦੀਆਂ। ਤੁਸੀਂ ਤਾਂ ਬਸ ਨਿਆਣੇ ਹੀ ਬਣ ਜਾਂਦੇ ਆ।
ਹੂੰ ਪਰ ਐਤਕੀ ਵੋਟਾਂ ਬੂਟਾਂ ਨਹੀਂ ਤੁਹਾਨੂੰ ਪੈਣੀਆਂ ਹੈਗੀਆਂ। ਲੋਕ ਸਵਾਲਾਂ ਦੇ ਢੇਰ ਲਾਈ ਫਰੇ ਖੜੇ ਆ, ਲੋਕਾਂ ਨੇ ਪੰਡਾਂ ਬੰਨੀਆਂ ਸਵਾਲਾਂ ਦੀਆਂ। ਐਤਕੀ ਤਾਂ ਲੋਕ ਔਖਾ ਆ ਲੋਕਾਂ ਦੇ ਵਿੱਚ ਜਾਣਾ, ਇਹ ਤੁਹਾਨੂੰ ਮੈਂ ਦੱਸ ਦਿੱਤਾ ਆ। ਬਈ ਆ ਪੱਗਾਂ ਪੁੱਗਾਂ ਅੱਗੇ ਜ਼ਮਾਨਾ ਸੀਗਾ, ਹੁਣ ਬਹੁਤ ਜਲੂਸ ਕੱਢਦੇ ਆ। ਤੁਹਾਡੇ ਮਗਰ ਸਾਡਾ ਵੀ ਜਲੂਸ ਨਿਕਲਦਾ, ਕਿਉਂਕਿ ਤੁਹਾਡੇ ਰੰਗ ਦੀ ਪੱਗ ਦਾ ਪਰਨਾ ਸਾਨੂੰ ਵੀ ਗਲ 'ਚ ਬਦਲਣਾ ਪੈ ਜਾਂਦਾ।
ਤੁਸੀਂ ਹੁਣ ਹਵਾ ਦਾ ਰੁੱਖ ਦੇਖ ਕੇ ਇਹ ਦੱਸਣਾ ਵੀ ਕਿੱਧਰਲਾ ਭਾਰਾ ਹੈ, ਤਾਂ ਫਿਰ ਮੈਂ ਉਹ ਤਿਆਰੀ ਕਰਕੇ ਰੱਖਾਂ, ਉਹਦੇ ਲਈ ਆਪਾਂ ਮੈਟਰ ਤਿਆਰ ਕਰੀਏ ਵੀ ਕਿੱਦਾਂ ਕਿੱਦਾਂ ਲੋਕਾਂ ਨੂੰ ਆਪਾਂ ਮਗਰ ਕਿੱਦਾਂ ਲਾਉਣਾ।
ਕੀ ਕੀ ਲਾਲਚ ਦਵਾਂਗੇ?
ਨਾ ਵੀ ਭਾਈ, ਸਾਡੇ ਕੋਲੋਂ ਐਤਕੀ ਸਾਡੇ ਕੋਲੋਂ ਨਾ ਕੌਲੀ ਚੱਟ ਕਹਾ ਹੋਣਾ, ਨਾ ਸਾਡੇ ਕੋਲੋਂ ਝੋਲੀ ਚੱਕ ਕਹਾ ਹੋਣਾ, ਨਾ ਤੁਹਾਡੇ ਵਾਲੀਆਂ ਜੁੱਤੀਆਂ ਸਾਡੇ ਕੋਲੋਂ ਖਾ ਹੋਣੀਆਂ। ਲੋਕ ਬਈ ਹੁਣ ਹੋ ਗਏ ਸਿਆਣੇ, ਹੁਣ ਉਹ ਗੱਲਾਂ ਨਹੀਂ ਬਣਨੀਆਂ।